ਪੰਜਾਬ ਦੇ ਤਿੰਨ ਵੱਡੇ ਕਾਲਜਾਂ ਦੇ ਤਿੰਨ ਪ੍ਰਿੰਸੀਪਲ ਅਤੇ ਕਾਲਜ ਦੇ ਮਾਲਕ ਨੂੰ ਵਿਜੀਲੈਂਸ ਵਿਭਾਗ ਨੇ ਜਾਲੀ ਸਰਟੀਫਿਕੇਟ ਬਣਾਉਣ ਦੇ ਦੋਸ਼ 'ਚ ਕੀਤਾ ਕਾਬੂ। ਜਾਂਚ 'ਚ ਹੋਰ ਵੀ ਕਈ ਵੱਡੇ ਖੁਲਾਸੇ ਹੋ ਸਕਦੇ ਹਨ। ਕਾਲਜਾਂ ਦੇ ਅਧਿਕਾਰੀ ਕਰਨਗੇ ਕਾਰਵਾਈ। ਡੀ ਫਾਰਮੇਸੀ ਫਰਜ਼ੀ ਡਿਗਰੀ ਮਾਮਲੇ 'ਚ ਪੰਜ ਸੌ ਡਿਗਰੀ ਧਾਰਕਾਂ ਤੋਂ ਵਿਜੀਲੈਂਸ ਕਰੇਗੀ ਪੁੱਛਗਿੱਛ। ਡੀ ਫਾਰਮੇਸੀ ਦੇ ਫਰਜ਼ੀ ਡਿਗਰੀ ਘੁਟਾਲੇ 'ਚ ਸੂਬੇ ਦੇ ਕਈ ਹੋਰ ਮੈਡੀਕਲ ਕਾਲਜਾਂ ਦੇ ਅਧਿਕਾਰੀ ਸ਼ਾਮਲ ਹੋਣਗੇ। ਹੁਣ ਤੱਕ ਪੰਜ ਸੌ ਵਿਦਿਆਰਥੀ ਫੜੇ ਗਏ ਹਨ, ਜਿਨ੍ਹਾਂ ਦੀਆਂ ਡਿਗਰੀਆਂ ਤੇ ਗ੍ਰਿਫਤਾਰ ਅਧਿਕਾਰੀਆਂ ਦੇ ਨਾਂ ਹਨ। ਵਿਜੀਲੈਂਸ ਹੁਣ ਤੱਕ ਇਹਨਾਂ ਸਾਰੇ ਵਿਦਿਆਰਥੀਆਂ ਨੂੰ ਬੁਲਾ ਕੇ ਪੁੱਛਗਿੱਛ ਕਰੇਗੀ। ਇੰਨਾ ਹੀ ਨਹੀਂ, ਸਰਕਾਰੀ ਮੈਡੀਕਲ ਕਾਲਜ ਫਰੀਦਕੋਟ, ਪਟਿਆਲਾ ਅਤੇ ਅੰਮ੍ਰਿਤਸਰ ਦੇ ਉਹਨਾਂ ਅਧਿਕਾਰੀਆਂ ਨੂੰ ਵੀ ਪੁੱਛਗਿੱਛ ਲਈ ਸੰਮਨ ਜਾਰੀ ਕੀਤੇ ਜਾਣਗੇ।
ਸਰ, ਇੱਕ ਵੱਡੀ ਸਫਲਤਾ ਹਾਸਿਲ ਹੋਈ ਹੈ ਵਿਜੀਲੈਂਸ ਵਿਭਾਗ ਨੂੰ ਅੱਜ, ਔਰ ਉਹਦੇ ਵਿੱਚ ਜਿੱਦਾਂ ਕਿ ਅਹ, ਕਦੀ ਰਿਸ਼ਵਤ ਲੈਂਦੇ ਹੋਏ ਦੂਜੇ ਆਮ ਤੌਰ ਛੋਟੇ ਅਧਿਕਾਰੀ ਫੜੇ ਜਾਂਦੇ ਸੀ, ਅੱਜ ਇੱਕ ਵੱਡਾ ਇੱਕ ਕਹਿ ਸਕਦੇ ਹਾਂ ਇੱਕ ਜਿਹੜਾ ਰੈਕੇਟ ਹੈ ਉਹਦਾ ਪਰਦਾਫਾਸ਼ ਕੀਤਾ। ਉਹ ਕਿਸ ਤਰ੍ਹਾਂ ਦਾ ਰੈਕੇਟ ਹੈ ਸਰ ਜਿਹੜਾ ਫਾਰਮੇਸੀ ਦਾ?
ਦੇਖੋ, ਇਹ ਮੁਕੱਦਮਾ ਨੰਬਰ ਸਤਾਰਾਂ ਅੱਠ ਬਾਰਾਂ ਦੋ ਹਜ਼ਾਰ ਤੇਈ ਨੂੰ ਦਰਜ ਹੋਇਆ ਸੀ ਈਓ ਵਿੰਗ ਵਿਜੀਲੈਂਸ ਵਿਭਾਗ ਵਿਖੇ, ਲੁਧਿਆਣਾ ਵਿਖੇ, ਔਰ ਇਹ ਮੁਕੱਦਮਾ ਬਾਅਦ ਇਨਕੁਆਇਰੀ ਹੋਇਆ ਸੀ ਔਰ ਇਹ ਸਾਹਮਣੇ ਆਇਆ ਸੀ ਵੀ ਇਹ ਇੱਕ ਡੀ ਫਾਰਮੇਸੀ ਦਾ ਇੱਕ ਘੁਟਾਲਾ ਚੱਲ ਰਿਹਾ ਹੈਗਾ। ਜਿਹੜੇ ਬੱਚੇ ਟੈਨ ਪਲੱਸ ਟੂ ਜਿਨ੍ਹਾਂ ਨੇ ਸਾਇੰਸ ਵਿੱਚ ਨਹੀਂ ਕੀਤੀ ਹੁੰਦੀ, ਉਹਨਾਂ ਨੂੰ ਡੀ ਫਾਰਮੇਸੀ ਵਿੱਚ ਐਡਮਿਸ਼ਨ ਜਿਹੜੀ ਹੈਗੀ ਆ ਉਹ ਮਤਲਬ ਜਦੋਂ ਲੈਣ ਵਾਸਤੇ ਉਹ ਚਾਹੀਦੀ ਹੁੰਦੀ, ਰਿਕੁਆਇਰਮੈਂਟ ਹੁੰਦੀ, ਉਹਨਾਂ ਨੇ ਉਹ ਨਹੀਂ ਕੀਤੀ ਹੁੰਦੀ। ਉਹ ਜਦੋਂ ਉਹ ਜਾਂਦੇ ਨੇ ਆਪਣੇ ਕੰਸਰਨਡ ਕਾਲਜ ਵਿੱਚ, ਉਹ ਫਿਰ ਉਹਨਾਂ ਨੂੰ ਕਹਿ ਦਿੰਦੇ ਨੇ ਤੁਹਾਨੂੰ ਜੀ ਅਸੀਂ, ਕਿਉਂਕਿ ਤੁਸੀਂ ਸਾਇੰਸ ਦੀ ਤੁਹਾਡੇ ਕੋਲ ਹੈ ਨਹੀਂ, ਅਸੀਂ ਤੁਹਾਨੂੰ ਕਰਵਾ ਦਿੰਦੇ ਹਾਂ।
ਤੇ ਉਹਦੇ ਅਲੱਗ ਪੈਸੇ ਲੱਗਣਗੇ। ਉਹ ਫਿਰ ਬਾਹਰਲਾ ਜਿੱਦਾਂ out of state, Rajasthan, U P, Madhya Pradesh ਵਗੈਰਾ, ਉੱਥੋਂ ਫਿਰ ਉਹਨਾਂ ਨੂੰ ਉਹ ਟੈਨ ਪਲੱਸ ਟੂ ਦਾ ਸਰਟੀਫਿਕੇਟ ਲੈ ਦਿੰਦੇ ਆ। ਔਰ ਖਾਸ ਗੱਲ ਇਹ 'ਚ ਇਹ ਹੈ ਵੀ ਉਹ ਜਿਹੜੇ ਬੱਚੇ ਉੱਥੇ ਜਾਂਦੇ ਵੀ ਨਹੀਂ ਪੇਪਰ ਦੇਣ, ਬਸ ਉਹ ਜਿਹੜੇ ਕਾਲਜਸ ਵਾਲੇ ਉਹ ਹੀ ਉਹਨਾਂ ਨੂੰ ਤਿਆਰ ਕਰਕੇ ਦੇ ਦਿੰਦੇ, ਉਹਦੀ ਐਕਸਟਰਾ ਚਾਰਜਸ ਲੈ ਲੈਂਦੇ ਨੇ। ਡੀ ਫਾਰਮੇਸੀ ਦੀ ਜਿਹੜੀ ਫੀਸ ਲੱਗਦੀ ਹੈ ਉਹ ਅਲੱਗ ਹੁੰਦੀ ਹੈ, ਉਹ ਅਲੱਗ ਲੈ ਲੈਂਦੇ ਨੇ। ਬੇਸਿਕਲੀ ਉਹਦੀ ਸਾਇੰਸ ਸਬਜੈਕਟ ਜਿਹੜਾ ਹੈਗਾ ਉਹ ਪ੍ਰਾਈਵੇਟ ਨਹੀਂ ਹੋ ਸਕਦਾ। ਉਹ ਫਿਰ ਉਹਨਾਂ ਨੂੰ ਕਰਵਾ ਦਿੰਦੇ ਨੇ ਪ੍ਰੈਕਟੀਕਲੀ, ਚਲੋ ਜੀ ਇਹ ਤੁਹਾਡੀ ਟੈਨ ਪਲੱਸ ਟੂ ਹੋ ਗਈ। ਉਹਦੇ ਬੇਸਿਸ 'ਤੇ ਫਿਰ ਇਹ ਮੁਕੱਦਮਾ ਦਰਜ ਹੋਇਆ ਸੀ, ਜਿਹਦੇ 'ਚ ਦੋ ਰਜਿਸਟਰਾਰ ਫਾਰਮੇਸੀ ਕੌਂਸਲ ਪੰਜਾਬ ਦੇ ਜਿਹੜੇ ਸਾਬਕਾ ਸੀਗੇ ਉਹ ਗ੍ਰਿਫਤਾਰ ਹੋਏ ਸੀ, ਇੱਕ ਸੁਪਰਡੈਂਟ ਸੀਗਾ। ਬਾਅਦ ਵਿੱਚ ਨੌ ਫਾਰਮਾਸਿਸਟ ਵੀ ਵਿੱਚ ਅਰੈਸਟ ਕੀਤੇ ਸੀ ਜਿਨ੍ਹਾਂ ਨੇ ਮੈਡੀਕਲ ਦੁਕਾਨਾਂ ਖੋਲ੍ਹੀਆਂ ਹੋਈਆਂ ਸੀਗੀਆਂ। ਔਰ ਹੁਣ ਇਹ ਅੱਜ ਦੌਰਾਨੇ ਰੇਡ ਜਦੋਂ ਕੀਤੇ ਗਏ ਆ, ਚਾਰ ਹੋਰ ਲੋਕ ਫੜੇ ਨੇ, ਜਿਹੜੇ ਕਿ ਤਿੰਨ ਪ੍ਰਿੰਸੀਪਲ ਨੇ ਕਾਲਜ ਦੇ ਔਰ ਇੱਕ ਓਨਰ ਨੇ, ਮੈਂ ਮੈਨੇਜਿੰਗ ਡਾਇਰੈਕਟਰ ਨੇ, ਔਰ ਲਾਲਾ ਲਾਜਪਤ ਰਾਏ ਕਾਲਜ ਫਾਰਮੇਸੀ ਮੋਗਾ ਔਰ ਪੰਜਾਬ ਮਲਟੀਪਰਪਜ਼ ਮੈਡੀਕਲ ਇੰਸਟੀਚਿਊਟ ਬਰਨਾਲਾ ਔਰ ਆਦੇਸ਼ ਇੰਸਟੀਚਿਊਟ ਆਫ ਮੈਡੀਕਲ ਸਾਇੰਸ ਬਠਿੰਡਾ। ਤੇ ਉਹ ਅਸੀਂ ਅੱਜ ਗ੍ਰਿਫਤਾਰ ਕੀਤੇ ਨੇ, ਕੱਲ੍ਹ ਨੂੰ ਉਹਨਾਂ ਨੂੰ ਅਦਾਲਤ ਵਿੱਚ ਪੇਸ਼ ਕਰਾਂਗੇ।
ਸਰ, ਕਿੱਦਾਂ ਪਤਾ ਲੱਗਿਆ ਪੂਰੇ ਸਕੈਂਡਲ ਦੇ ਬਾਰੇ?
ਦੇਖੋ, ਇਹ ਤਫਤੀਸ਼ ਦੌਰਾਨ ਸਾਰੀ ਗੱਲ ਸਾਹਮਣੇ ਆਈ ਸੀ। ਉਹ ਫਿਰ ਜਦੋਂ ਜਿਹੜੇ ਜਿਨ੍ਹਾਂ ਨੇ ਡੀ ਫਾਰਮੇਸੀ ਲਈ ਹੋਈ ਹੈ, ਸਰਟੀਫਿਕੇਟ ਲਏ ਹੋਏ, ਜਦੋਂ ਉਹਨਾਂ ਨੂੰ ਅਸੀਂ ਬੁਲਾਇਆ ਸੀਗਾ, ਉਹਨਾਂ ਨੇ ਫਿਰ ਦੱਸਿਆ ਸੀ ਵੀ ਅਸੀਂ ਤਾਂ ਉੱਥੇ ਐਡਮਿਸ਼ਨ ਲੈਣ ਗਏ ਸੀ ਪਰ ਸਾਨੂੰ ਸਾਡੇ ਕੋਲ ਨਹੀਂ ਸੀਗੀ। ਉਹਨਾਂ ਨੇ ਫਿਰ ਸਾਨੂੰ ਕਿਹਾ ਜੀ ਤੁਹਾਨੂੰ ਅਸੀਂ ਆਪੇ ਕਰਾ ਦਿਆਂਗੇ ਔਰ ਉਹਦੇ ਪੈਸੇ ਲਵਾਂਗੇ। ਤੇ ਉਹ ਉਹਨਾਂ ਨੇ ਅਸੀਂ ਉਹ ਇਸੇ ਕਰਕੇ ਉਹਨਾਂ ਨੂੰ ਵੀ ਫੜਿਆ ਸੀਗਾ। ਉਹ ਵੀ ਜਿਹੜੇ ਹੋਰ ਮੈਡੀਕਲ ਸਟੋਰ ਖੋਲ੍ਹ ਕੇ ਬੈਠੇ ਹੋਏ ਪੰਜਾਬ 'ਚ, ਜਿਹੜੇ ਲੋਕਾਂ ਨਾਲ ਖਿਲਵਾੜ ਵੀ ਹੋ ਰਿਹਾ ਸਿਹਤ ਦਾ, ਔਰ ਉਹ ਸਾਡੇ ਚੀਫ ਡਾਇਰੈਕਟਰ ਸਾਹਿਬ ਨੂੰ ਅਸੀਂ ਲਿਖ ਕੇ ਭੇਜਿਆ ਹੋਇਆ ਸਾਰਿਆਂ ਦਾ, ਜਿਹੜੇ ਪੈਂਹਠ ਦੇ ਕਰੀਬ ਸਾਡੇ ਸਾਹਮਣੇ ਆ ਚੁੱਕੇ ਨੇ। ਉਹ ਸਾਡੇ ਚੀਫ ਡਾਇਰੈਕਟਰ ਸਾਹਿਬ ਦੇ ਰਾਹੀਂ ਆਪਣੇ ਗੌਰਮੈਂਟ ਨੂੰ ਲਿਖਿਆ ਜਾ ਚੁੱਕਾ ਵੀ ਜਿਹੜੇ ਮੈਡੀਕਲ ਸਟੋਰ ਨੇ ਸਾਰੇ ਬੰਦ ਕੀਤੇ ਜਾਣ। ਬਾਕੀ ਤਫਤੀਸ਼ ਜਾਰੀ ਹੈ, ਫਰਦਰ ਹੋਰ ਵੀ ਜਿਹੜੇ ਦੋਸ਼ੀ ਪਾਏ ਜਾਣਗੇ ਉਹਨਾਂ ਨੂੰ ਜਲਦੀ ਗ੍ਰਿਫਤਾਰ ਕੀਤਾ ਜਾਵੇਗਾ।
ਕਿ ਕਿੱਡਾ ਵੱਡਾ ਸਕੈਂਡਲ ਨਿਕਲ ਸਕਦਾ ਸਰ ਜਦੋਂ ਤਫਤੀਸ਼ ਹੁੰਦੀ ਹੈ?
ਦੇਖੋ, ਕਾਫੀ ਇਹ 'ਚ ਅੱਗੇ ਅੱਗੇ ਚੱਲ ਰਿਹਾ ਜੇ। ਬਾਰਾਂ ਦੋਸ਼ੀ ਪਹਿਲਾਂ ਸੀਗੇ, ਚਾਰ ਹੁਣ ਫੜੇ ਆ, ਅਜੇ ਹੋਰ ਕਾਫੀ ਰਹਿੰਦੇ ਨੇ। ਬਾਕੀ ਜਿਉਂ ਵੀ ਕੋਈ ਅੱਗੇ ਫਰਦਰ ਡਿਵੈਲਪਮੈਂਟ ਹੋਈ ਤੁਹਾਨੂੰ ਦੱਸ ਦਿੱਤਾ।
ਤੇ ਇਹ ਕਹਿ ਸਕਦੇ ਹਾਂ ਕਿ ਲੋਕਾਂ ਦੀ ਕੀਮਤੀ ਜਾਨਾਂ ਨਾਲ ਵੀ ਖਿਲਵਾੜ ਹੁੰਦਾ,
ਬਿਲਕੁਲ ਜੀ ਬਿਲਕੁਲ, ਲੋਕਾਂ ਦੀ ਕੀਮਤੀ ਜਾਨਾਂ ਨਾਲ ਖਿਲਵਾੜ ਹੁੰਦਾ ਸੀ ਤੇ ਲੋਕਾਂ ਨੂੰ ਵੀ ਥੋੜ੍ਹਾ ਜਿਹਾ ਅਵੇਅਰ ਲੈਣ ਦੀ ਲੋੜ ਹੈ।
ਕਿਉਂਕਿ ਜਿਨ੍ਹਾਂ ਨੂੰ ਨਕਲੀ ਫਾਰਮੇਸੀ ਦਾ ਲਾਇਸੈਂਸ ਲਿਆ, ਉਹਨਾਂ ਨੂੰ ਦਵਾਈਆਂ ਦੇ ਬਾਰੇ ਕੁਛ ਉਹਨਾਂ ਨੌਲੇਜ ਵੀ ਨਹੀਂ ਹੁੰਦੀ।
ਆ ਬਿਲਕੁਲ ਨੌਲੇਜ ਨਹੀਂ ਹੁੰਦੀ, ਉਹ ਫਿਰ ਉਹ ਦੇ ਦਿੰਦੇ ਨੇ, ਜਿਹੜੇ ਲੋਕੀ ਉਹਨਾਂ ਕੋਲ ਲੈ ਲੈਂਦੇ ਨੇ, ਉਹ ਆਪਣੀਆਂ ਜਾਨਾਂ ਨੂੰ ਵੀ ਖਤਰੇ 'ਚ ਪਾਉਂਦੇ ਨੇ।